ਦੇ ਬਾਰਾਂ ਵਜੇ ਵਾਲੇ ਬਿਆਨ ਤੇ ਗਰਮਾਈ ਸਿਆਸਤ, ਆਪ ਨੇ ਘੇਰੀ ਪੰਜਾਬ ਕਾਂਗਰਸ, ਕਿਹਾ ਸਿੱਖਾਂ ਦਾ ਮਜ਼ਾਕ ਉਡਾਉਣਾ ਕਾਂਗਰਸ ਦਾ ਸੁਭਾਅ। ਤਾਂ ਬੀਜੇਪੀ ਨੇ ਵੀ ਸਾਧੇ ਨਿਸ਼ਾਨੇ, ਕਿਹਾ ਕਾਂਗਰਸ ਨੇ ਸਾਡੇ ਸੰਘਰਸ਼ ਤੇ ਸ਼ਹਾਦਤ ਨੂੰ ਪਹੁੰਚਾਈ ਠੇਸ। ਕੈਬਨਿਟ ਮੰਤਰੀ ਹਰਜੋਤ ਬੈਂਸ ਦਾ ਬੀਬੀਐਮਬੀ ਤੇ ਵੱਡਾ ਇਲਜ਼ਾਮ, ਕਿਹਾ ਨੰਗਲ ਦੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦਾ ਹੈ ਬੀਬੀਐਮਬੀ, ਪਰ ਅਸੀਂ ਨਹੀਂ ਖੋਹਣ ਦਿਆਂਗੇ ਕਿਸੇ ਦੀ ਵੀ ਜ਼ਮੀਨ। ਸੀਐਮ ਮਾਨ ਦੇ ਪੰਜਾਬ ਆਉਂਦਿਆਂ ਹੀ ਸੱਦਾਂਗੇ ਮੀਟਿੰਗ। ਗੈਂਗਸਟਰ ਗੋਲਡੀ ਬਰਾੜ ਦੀ ਨਵੀਂ ਆਡੀਓ ਕਲਿੱਪ ਆਈ ਸਾਹਮਣੇ, ਦੁਬਈ ਤੋਂ ਚੰਡੀਗੜ੍ਹ ਤੱਕ ਜੁੜੇ ਪੈਰੀ ਕਤਲਕਾਂਡ ਦੇ ਤਾਰ, ਪੈਰੀ ਦੇ ਨਾਲ ਦੁਬਈ 'ਚ ਵਿੱਕੀ ਨੂੰ ਵੀ ਖਤਮ ਕਰਨ ਦਾ ਸੀ ਪਲਾਨ। ਇੰਡੀਗੋ ਦੀ ਫਲਾਈਟਸ ਰੱਦ ਹੋਣ ਤੇ ਦੇਸ਼ ਭਰ ਦੇ ਏਅਰਪੋਰਟਸ ਤੇ ਹਾਹਾਕਾਰ, ਚਾਰ ਦਿਨਾਂ 'ਚ ਹੁਣ ਤੱਕ ਪੰਦਰਾਂ ਸੌ ਤੋਂ ਵੱਧ ਉਡਾਨਾਂ ਰੱਦ, ਸੁਪਰੀਮ ਕੋਰਟ ਤੱਕ ਪਹੁੰਚਿਆ ਮਾਮਲਾ। ਇੰਡੀਗੋ ਸੰਕਟ ਤੇ ਰਾਜਾ ਵੜਿੰਗ ਨੇ ਘੇਰੀ ਕੇਂਦਰ ਸਰਕਾਰ, ਫਲਾਈਟ ਰੱਦ ਹੋਣ ਨੂੰ ਦੱਸਿਆ ਸਰਕਾਰ ਦਾ ਫੇਲੀਅਰ, ਬੋਲੇ ਆਮ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਕਰਨਾ ਪੈ ਰਿਹਾ ਸਾਹਮਣਾ। ਜਾਪਾਨ ਦੌਰੇ ਤੇ ਸੀਐਮ ਮਾਨ ਲਗਾਤਾਰ ਉਦਯੋਗਪਤੀਆਂ ਨਾਲ ਕਰ ਰਹੇ ਗੱਲਬਾਤ, ਪੰਜਾਬ 'ਚ ਨਿਵੇਸ਼ ਦਾ ਦੇ ਰਹੇ ਸੱਦਾ, ਇਨਵੈਸਟਰਸ ਨੂੰ ਸੂਬੇ ਦੀ ਮਜ਼ਬੂਤ ਉਦਯੋਗਿਕ ਨੀਤੀ ਬਾਰੇ ਸਾਂਝੀ ਕੀਤੀ ਜਾਣਕਾਰੀ।
इस न्यूज हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ, News18 Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਛੇ ਵਜੇ ਦੀਆਂ ਛੇ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸ਼ੁਰੂਆਤ ਇੰਦਰਪ੍ਰੀਤ ਪੈਰੀ ਕਤਲਕਾਂਡ ਨਾਲ ਜੁੜੀ ਇੱਕ ਨਵੀਂ ਸੀਸੀਟੀਵੀ ਤੋਂ। ਪੈਰੀ ਕਤਲਕਾਂਡ ਦੀ ਇੱਕ ਨਵੀਂ ਸੀਸੀਟੀਵੀ ਜੋ ਖਰੜ ਦੀ ਹੈ, ਖਰੜ ਦੀ ਮਾਰਕੀਟ ਦੇ ਵਿੱਚ ਉਹ ਬਦਮਾਸ਼ ਘੁੰਮਦੇ ਨਜ਼ਰ ਆਏ ਨੇ ਜਿਨ੍ਹਾਂ ਨੇ ਪੈਰੀ ਦਾ ਕਤਲ ਕੀਤਾ। ਕਤਲ ਵਾਲੇ ਦਿਨ ਦੀ ਦੁਪਹਿਰ ਢਾਈ ਵਜੇ ਦੀ ਇਹ ਫੁਟੇਜ ਹੈ, ਦੁਪਹਿਰ ਢਾਈ ਵਜੇ ਦੀਆਂ ਤਸਵੀਰਾਂ ਨੇ ਜਿੱਥੇ ਗੱਡੀ ਪਾਰਕ ਕਰਕੇ ਇਹ ਬਦਮਾਸ਼ ਉਸ ਮਾਰਕੀਟ ਦੇ ਵਿੱਚ ਘੁੰਮਦੇ ਨਜ਼ਰ ਆਏ। ਪੁਲਿਸ ਨੇ ਤਿੰਨਾਂ ਚੋਂ ਇੱਕ ਬਦਮਾਸ਼ ਦੀ ਪਛਾਣ ਕੀਤੀ ਹੈ ਜਿਸ ਤੇ ਟੈਟੂ ਬਣਿਆ ਹੋਇਆ ਸੀ, ਟੈਟੂ ਦੀ ਮਦਦ ਦੇ ਨਾਲ ਇਸ ਦੀ ਪਛਾਣ ਹੋਈ ਹੈ। ਪੁਲਿਸ ਦੇ ਮੁਤਾਬਕ ਲੁਧਿਆਣਾ ਦੇ ਵਿੱਚ ਵੀਹ ਬਦਮਾਸ਼ਾਂ ਦੀ ਕਰੇਟਾ ਕਾਰ ਦਿਖੀ ਸੀ। ਉਸ ਤੋਂ ਬਾਅਦ ਉਹ ਖਰੜ ਦੀ ਮਾਰਕੀਟ ਦੇ ਵਿੱਚ ਆਏ ਤੇ ਫਿਰ ਉਸ ਤੋਂ ਬਾਅਦ ਪੈਰੀ ਦਾ ਕਤਲ ਕੀਤਾ ਗਿਆ, ਪੈਰੀ ਦੇ ਗੋਲੀਆਂ ਮਾਰੀਆਂ ਗਈਆਂ। ਇਹਨਾਂ ਬਦਮਾਸ਼ਾਂ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਖਰੜ ਦੀ ਮਾਰਕੀਟ ਦੀ, ਜਿੱਥੇ ਇਹ ਗੱਡੀ ਪਾਰਕ ਕਰਕੇ ਉੱਥੇ ਘੁੰਮਦੇ ਹੋਏ ਦਿਖਾਈ ਦੇ ਰਹੇ ਨੇ ਔਰ ਇੱਕ ਬਦਮਾਸ਼ ਦੀ ਜਿਹੜੀ ਪਛਾਣ ਹੈ ਉਹ ਉਸਦੇ ਟੈਟੂ ਬਣਿਆ ਸੀ, ਟੈਟੂ ਤੋਂ ਕੀਤੀ ਗਈ ਹੈ। ਪੁਲਿਸ ਦੇ ਮੁਤਾਬਕ ਇਸ ਦੀ ਪਛਾਣ ਟੈਟੂ ਤੋਂ ਹੋਈ ਹੈ ਔਰ ਹੁਣ ਹੋਰ ਵੀ ਇਹਨਾਂ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਉਹ ਖੰਗਾਲੀਆਂ ਜਾ ਰਹੀਆਂ।
ਸਾਰਿਆਂ ਨੂੰ। ਮੈਂ ਗੋਲਡੀ ਬਰਾੜ। ਮੈਂ ਕੁਝ ਗੱਲਾਂ ਕਲੀਅਰ ਕਰਨਾ ਚਾਹੁੰਦਾ ਜਿਹੜਾ ਆਹ ਪੈਰੀ ਵਾਲਾ ਜਿਹੜਾ ਮੁੱਦਾ ਚੱਲ ਰਿਹਾ ਉਹਦੇ ਰਿਗਾਰਡਿੰਗ। ਪੈਰੀ ਨੇ ਜਿਹੜੀ ਇਹ ਤਿੰਨ ਮਿੰਟ ਦੀ ਰਿਕਾਰਡਿੰਗ ਕੀਤੀ ਹੈ, ਰਿਕਾਰਡਿੰਗ ਉਹਨੇ ਕਰਕੇ ਵਿੱਕੀ ਟਹਿਲੇ ਨੂੰ ਭੇਜੀ ਸੀ। ਵਿੱਕੀ ਟਹਿਲੇ ਨੂੰ ਤਾਂ ਭੇਜੀ ਸੀ ਕਿਉਂਕਿ ਇਹ ਜੋ ਦੋ ਤਿੰਨ ਮਿੰਟ ਗੱਲ ਹੋਈ ਹੈ, ਇਹ ਜ਼ਿਆਦਾ ਵਿੱਕੀ ਟਹਿਲੇ ਬਾਰੇ ਗੱਲ ਹੋ ਰਹੀ ਹੈ ਵੀ ਲਾਰੈਂਸ ਨੇ ਵਿੱਕੀ ਟਹਿਲੇ ਲਈ ਇਹ ਮੈਸੇਜ ਪਾਸ ਕੀਤਾ, ਕਿਉਂਕਿ ਉਹ ਪਹਿਲਾਂ ਪੈਰੀ ਨੂੰ ਮੈਸੇਜ ਕਰ ਰਿਹਾ ਸੀ ਵੀ ਵਿੱਕੀ ਨਾਲ ਗੱਲ ਕਰਨੀ ਹੈ, ਤਾਂ ਹੀ ਪੈਰੀ ਨੇ ਫੋਨ ਚੱਕਦੇ ਸਾਰ ਰਿਕਾਰਡਿੰਗ ਲਾ ਲਈ ਸੀ ਵੀ ਮੈਂ ਐਜ਼ it is Vicky ਟਹਿਲੇ ਨੂੰ ਫਾਰਵਰਡ ਕਰ ਦੂੰਗਾ ਜਿੰਨੀ ਕੁ ਉਹਦੇ ਬਾਰੇ ਗੱਲ ਹੋਈ ਆ। ਉਹਨੇ ਗੱਲ ਉਸ ਤੋਂ ਬਾਅਦ ਚ ਕਰਨੀ ਨਾ ਕਰਨੀ ਉਹਦੀ ਮਰਜ਼ੀ ਆ। ਵਿੱਕੀ ਟਹਿਲੇ ਨਾਲ ਗੱਲ ਕਰਨ ਨੂੰ ਇਹ ਤਾਂ ਕਹਿ ਰਿਹਾ ਸੀ ਜਾਂ ਕਹਿ ਰਿਹਾ ਸੀ ਵੀ ਹਾਂ ਵੀ ਅਸੀਂ ਮਾਰ ਦਿਆਂਗੇ ਉਹਨੂੰ ਜਾਂ ਬਦਲਾ ਲਵਾਂਗੇ ਸੀਪੇ ਦਾ, ਕਿਉਂਕਿ ਲਾਰੈਂਸ ਦੇ ਮਨ 'ਚ ਇਹ ਮਿਸਅੰਡਰਸਟੈਂਡਿੰਗ ਹੈ ਵੀ ਕਿਤੇ ਵਿੱਕੀ ਟਹਿਲੇ ਦੀ ਵੀ ਕੋਈ ਇਨਵੋਲਵਮੈਂਟ ਹੈ ਸੀਪੇ ਦੇ ਕੰਮ 'ਚ, ਪਰ ਸੀਪੇ ਵਾਲੇ ਕੰਮ 'ਚ ਵਿੱਕੀ ਟਹਿਲੇ ਦੀ ਕੋਈ ਇਨਵੋਲਵਮੈਂਟ ਨਹੀਂ। ਲਾਰੈਂਸ ਨੂੰ ਇਹ ਗੱਲ ਤਾਂ ਲੱਗਦੀ ਹੈ ਕਿਉਂਕਿ ਸੀਪਾ ਜਦੋਂ ਇੰਡੀਆ ਤੋਂ ਭੱਜ ਕੇ ਦੁਬਈ ਗਿਆ ਸੀ ਤੇ ਉਹ ਦੁਬਈ ਜਾ ਕੇ ਮਣੀ ਨਾਮ ਦੇ ਮੁੰਡੇ ਕੋਲੇ ਰਿਹਾ ਸੀ। ਮਣੀ ਜਿਹੜਾ ਕੈਨੇਡਾ ਤੋਂ ਫਰਾਰ ਹੋ ਕੇ ਮੁੰਡਾ ਦੁਬਈ ਰਹਿੰਦਾ ਪਿਆ, ਤੇ ਮਣੀ ਤੇ ਵਿੱਕੀ ਟਹਿਲਾ ਬਈ ਆਪਸ 'ਚ ਕਾਲਜ ਟਾਈਮ ਦੇ ਦੋਸਤ ਨੇ। ਮਣੀ ਦੀ ਜਦੋਂ ਕਿਤੇ ਵਿੱਕੀ ਟਹਿਲੇ ਨਾਲ ਗੱਲ ਹੁੰਦੀ ਹੋਣੀ ਹੈ ਕੋਈ ਦੋ ਤਿੰਨ ਮਹੀਨੇ ਪਹਿਲਾਂ, ਉਹਨੇ ਦੱਸਿਆ ਹੋਣਾ ਵੀ ਸੀਪਾ ਮੁੰਡਾ ਕੋਈ ਇੰਡੀਆ ਤੋਂ ਆਇਆ ਵੀ ਉਹ ਮੇਰੇ ਘਰੇ ਰਹਿੰਦਾ ਪਿਆ, ਤੇ ਵਿੱਕੀ ਟਹਿਲੇ ਨੇ ਮਣੀ ਨੂੰ ਅਵੇਅਰ ਕੀਤਾ।
ਤੇ ਅਗਲੀ ਖਬਰ, ਗੁਰੂ ਘਰਾਂ ਦੇ ਬਾਹਰ ਧਰਨੇ ਲਾਉਣ ਦੇ ਐਲਾਨ ਤੇ ਐਸਜੀਪੀਸੀ ਨੇ ਕਿਹਾ ਹੈ ਕਿ ਗੁਰੂ ਘਰਾਂ ਦੇ ਬਾਹਰ ਧਰਨੇ ਲਾਉਣਾ ਜਾਇਜ਼ ਨਹੀਂ। ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਵਿੱਚ ਅਸੀਂ ਜਾਂਚ ਕਰ ਚੁੱਕੇ ਹਾਂ। ਜਾਂਚ ਕਰਕੇ ਵਿਭਾਗੀ ਕਾਰਵਾਈ ਵੀ ਐਸਜੀਪੀਸੀ ਨੇ ਕਿਹਾ ਕਿ ਕੀਤੀ ਜਾ ਚੁੱਕੀ ਹੈ। ਉਹਨਾਂ ਕਿਹਾ ਕਿ ਕੁਝ ਜਥੇਬੰਦੀਆਂ ਨੇ ਧਰਨੇ ਦਾ ਐਲਾਨ ਕੀਤਾ ਸੱਤ ਦਸੰਬਰ ਨੂੰ ਸ੍ਰੀ ਦਰਬਾਰ ਸਾਹਿਬ ਜਾਣ ਵਾਲੇ ਰਸਤੇ ਤੇ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਬਲਦੇਵ ਸਿੰਘ ਸਿਰਸਾ, ਬਲਦੇਵ ਸਿੰਘ ਵਡਾਲਾ ਵੱਲੋਂ ਧਰਨੇ ਦਾ ਐਲਾਨ ਕੀਤਾ ਗਿਆ ਹੈ ਔਰ ਐਸਜੀਪੀਸੀ ਨੇ ਕਿਹਾ ਹੈ ਕਿ ਗੁਰੂ ਘਰਾਂ ਦੇ ਬਾਹਰ ਧਰਨੇ ਲਾਉਣਾ ਜਾਇਜ਼ ਨਹੀਂ, ਐਸੇ ਐਲਾਨ ਨਹੀਂ ਕਰਨੇ ਚਾਹੀਦੇ। ਸਰੂਪਾਂ ਦੇ ਮਾਮਲੇ ਦੇ ਵਿੱਚ ਉਹਨਾਂ ਕਿਹਾ ਕਿ ਐਸਜੀਪੀਸੀ ਜਾਂਚ ਵੀ ਕਰ ਚੁੱਕੀ ਹੈ ਤੇ ਕਾਰਵਾਈ ਵੀ ਕਰ ਚੁੱਕੀ ਹੈ। ਤੇ ਅਗਲੀ ਖਬਰ, ਬ੍ਰੇਕਿੰਗ ਨੰਬਰ ਚਾਰ, ਕੈਬਨਿਟ ਮੰਤਰੀ ਹਰਜੋਤ ਬੈਂਸ ਨੇ ਬੀਬੀਐਮਬੀ ਤੇ ਵੱਡੇ ਨਿਸ਼ਾਨੇ ਸਾਧੇ ਨੇ। ਬੀਬੀਐਮਬੀ ਤੇ ਇਲਜ਼ਾਮ ਲਾਏ ਨੇ ਕਿ ਬੀਬੀਐਮਬੀ ਨੰਗਲ ਦੀ ਜ਼ਮੀਨ ਕਬਜ਼ਾਉਣਾ ਚਾਹੁੰਦਾ ਹੈ। ਉਹਨਾਂ ਕਿਹਾ ਕਿ ਬੀਬੀਐਮਬੀ ਨੂੰ ਅਸੀਂ ਕਿਸੇ ਵੀ ਕੀਮਤ ਤੇ ਜ਼ਮੀਨਾਂ ਖੋਹਣ ਨਹੀਂ ਦੇਵਾਂਗੇ, ਇਹ ਜ਼ਮੀਨਾਂ ਸਾਡੀਆਂ ਆਪਣੀਆਂ ਨੇ। ਉਹਨਾਂ ਕਿਹਾ ਕਿ ਬੀਬੀਐਮਬੀ ਨੂੰ ਕੋਈ ਵੀ ਛੱਤ ਜਾਂ ਦੁਕਾਨ ਖੋਹਣ ਦਾ ਕੋਈ ਹੱਕ ਨਹੀਂ, ਸਾਰੀ ਫਰਦ ਅੱਜ ਵੀ ਪੰਜਾਬ ਦੇ ਨਾਮ ਤੇ ਬੋਲਦੀ ਹੈ। ਉਹਨਾਂ ਕਿਹਾ ਕਿ ਮੁੱਖ ਮੰਤਰੀ ਮਾਨ ਦੇ ਆਉਂਦਿਆਂ ਹੀ ਅਸੀਂ ਇਸ ਮੁੱਦੇ ਤੇ ਇੱਕ ਇਸੇ ਹਫਤੇ ਇੱਕ ਮੀਟਿੰਗ ਵੀ ਰੱਖਾਂਗੇ।
ਦਿੱਕਤ ਹੈ, ਉਹ ਸਭ ਤੋਂ ਵੱਡੀ ਪ੍ਰੋਬਲਮ ਉਹ ਇਹ ਹੈ ਕਿ ਸ਼ਹਿਰ ਦੀ ਜਿਹੜੀ ਮੇਨ ਜ਼ਮੀਨ ਹੈ, ਉਹ ਐਨ ਐਫ ਐਲ ਤੇ ਬੀ ਬੀ ਐਮ ਬੀ ਉਸ ਦੇ ਉੱਤੇ ਆਪਣਾ ਕਲੇਮ ਰੱਖਦੇ ਨੇ। ਤੇ ਖਾਸ ਕਰਕੇ ਜਿਹੜਾ ਸਾਡਾ ਮੇਨ ਮਾਰਕੀਟ ਹੈ, ਕਿਲਨ ਏਰੀਆ ਹੈ, ਅੱਡਾ ਮਾਰਕੀਟ ਹੈ, ਪਹਾੜੀ ਮਾਰਕੀਟ ਹੈ, ਇਹ ਸਾਰਾ ਏਰੀਆ ਸ਼ਹਿਰ ਦੀ ਜਾਨ ਹੈ। ਤੇ ਲਗਾਤਾਰ ਜਿਹੜਾ ਹੈ ਸਮੇਂ-ਸਮੇਂ ਦੇ ਉੱਤੇ ਬੀਬੀਐਮਬੀ ਵੱਲੋਂ ਉੱਥੇ ਦੇ ਜਿਹੜੇ ਸਾਡੇ ਬਾਸ਼ਿੰਦੇ ਨੇ, ਸਾਡੇ ਰੈਜ਼ੀਡੈਂਟਸ ਨੂੰ ਤੰਗ ਕੀਤਾ ਜਾ ਰਿਹਾ। ਅਸੀਂ ਸੀਐਮ ਸਾਹਿਬ ਜਿੱਦਾਂ ਹੀ ਵਾਪਸ ਆਉਂਦੇ ਆ, ਨੰਗਲ ਦੇ ਇੱਕ ਰੈਜ਼ੀਡੈਂਟਸ ਦੀ ਟੀਮ ਨੂੰ ਲੈ ਕੇ ਸੀਐਮ ਸਾਹਿਬ ਨੂੰ ਮਿਲਾਂਗੇ। ਟੋਟਲ ਜਿਹੜੇ ਕਾਗਜ਼ ਹੈ, ਮੈਂ ਸਾਰਾ ਰਿਕਾਰਡ ਚੈੱਕ ਕਰਵਾ ਰਿਹਾ। ਟੋਟਲ ਜਿਹੜੀ ਫਰਦ ਹੈ, ਉਹ ਅੱਜ ਵੀ ਪੰਜਾਬ ਸਰਕਾਰ ਦੇ ਨਾਮ ਤੇ ਬੋਲ ਰਹੀ ਹੈ। ਸਿਰਫ ਮਿਸਮੈਨੇਜਮੈਂਟ ਕਰਕੇ, ਸਮੇਂ-ਸਮੇਂ ਦੇ ਉੱਤੇ ਸਹੀ ਪੈਰਵੀ ਨਾ ਹੋਣ ਕਰਕੇ ਅਸੀਂ ਆਪਣੀ ਜ਼ਮੀਨ ਜਿਹੜੀ ਹੈ, ਅੱਜ ਸਾਡੇ ਇਹ ਹਾਲਾਤ ਹੈ ਕਿ ਸਾਨੂੰ ਹਰ ਚੀਜ਼ ਲਈ ਐਨਓਸੀ ਬੀਬੀਐਮਬੀ ਤੋਂ ਮੰਗਣੀ ਪੈ ਰਹੀ ਤੇ ਉਹ ਸਾਡੇ ਸਿਰ ਤੇ ਆ ਕੇ ਬਹਿ ਗਏ ਨੇ। ਇਸ ਸਾਰੀ ਚੀਜ਼ ਨੂੰ ਠੀਕ ਕਰਨ ਦੇ ਲਈ ਜਿੱਦਾਂ ਹੀ ਇੱਕ ਤਾਂ ਨੈਕਸਟ ਵੀਕ ਵੀ ਅਸੀਂ ਇੱਕ ਮੀਟਿੰਗ ਰੱਖਦੇ, ਜਿਹੜੇ ਪੰਜਾਬ ਦੇ ਜਿਹੜੇ ਟੌਪ ਅਫੀਸ਼ੀਅਲਸ ਹੈ ਉਹ ਸਾਰੇ ਹੋਣਗੇ, ਏਜੀ ਸਾਹਿਬ ਹੋਣਗੇ। ਜੋ ਮਰਜ਼ੀ ਕਰਨਾ ਪਵੇ ਇਸ ਦੁਨੀਆ ਦੇ ਉੱਤੇ, ਨੰਗਲ ਦੀ ਇੱਕ ਵੀ ਛੱਤ, ਇੱਕ ਵੀ ਦੁਕਾਨ ਦੀ ਜ਼ਿੰਮੇਵਾਰੀ ਮੇਰੀ ਹੈ ਜਾਂ ਜਿਹੜਾ ਹੈ, ਕਿਉਂਕਿ ਇਹ ਪੰਜਾਬ ਸਰਕਾਰ ਦੀ ਹੀ ਮਲਕੀਅਤ ਹੈ ਤੇ ਬੀਬੀਐਮਬੀ ਨਜਾਇਜ਼ ਸਾਡੇ ਬੰਦੇ।
ਤੇ ਅਗਲੀ ਵੱਡੀ ਖਬਰ ਬ੍ਰੇਕਿੰਗ ਨੰਬਰ ਤਿੰਨ, ਏਅਰਪੋਰਟ ਤੇ ਯਾਤਰੀਆਂ ਦੀ ਖੱਜਲ ਖੁਆਰੀ ਹਲੇ ਵੀ ਚੱਲ ਰਹੀ ਹੈ। ਚਾਰ ਦਿਨ ਹੋ ਗਏ ਨੇ ਔਰ ਚਾਰ ਦਿਨਾਂ ਦੇ ਵਿੱਚ ਹੁਣ ਤੱਕ ਪੰਦਰਾਂ ਸੌ ਤੋਂ ਵੱਧ ਫਲਾਈਟਸ ਕੈਂਸਲ ਹੋ ਚੁੱਕੀਆਂ ਨੇ। ਏਅਰਪੋਰਟਸ ਤੇ ਲੋਕ ਪਰੇਸ਼ਾਨ ਹੋ ਰਹੇ ਨੇ, ਚੌਵੀ ਚੌਵੀ ਘੰਟੇ ਇੰਤਜ਼ਾਰ ਕਰਨਾ ਪੈ ਰਿਹਾ ਹੈ। ਹੋਰਨਾਂ ਫਲਾਈਟਾਂ ਦੇ ਕਿਰਾਏ ਦੇ ਵਿੱਚ ਦਸ ਦਸ ਗੁਣਾ ਦਾ ਵਾਧਾ ਹੋ ਚੁੱਕਿਆ ਹੈ। ਫਲਾਈਟਸ ਦੀਆਂ ਵਧਦੀਆਂ ਕੀਮਤਾਂ ਤੇ ਏਵੀਏਸ਼ਨ ਮੰਤਰਾਲੇ ਨੇ ਵੀ ਐਕਸ਼ਨ ਲਿਆ ਹੈ ਔਰ ਏਵੀਏਸ਼ਨ ਮੰਤਰਾਲੇ ਨੇ ਮਨਮਾਨੇ ਕਿਰਾਏ ਵਸੂਲਣ ਤੇ ਪਾਬੰਦੀ ਲਾ ਦਿੱਤੀ ਹੈ। ਸਰਕਾਰ ਨੇ ਹੁਣ ਪ੍ਰਭਾਵਿਤ ਰੂਟਾਂ ਤੇ ਵਾਜਬ ਕਿਰਾਇਆ ਤੈਅ ਕਰ ਦਿੱਤਾ ਹੈ। ਮਨਮਾਨੇ ਕਿਰਾਏ ਏਅਰਲਾਈਨਸ ਨਹੀਂ ਲੈ ਸਕਣਗੀਆਂ। ਕਿਰਾਏ ਦੀ ਏਵੀਏਸ਼ਨ ਮੰਤਰਾਲਾ ਨਿਗਰਾਨੀ ਕਰ ਰਿਹਾ ਹੈ। ਸਰਕਾਰ ਨੇ ਇੰਡੀਗੋ ਦੇ ਸੀਈਓ ਨੂੰ ਵੀ ਹਟਾਉਣ ਦੇ ਲਈ ਕਹਿ ਦਿੱਤਾ ਹੈ, ਕਿਉਂਕਿ ਇੰਡੀਗੋ ਵੱਲੋਂ ਫਲਾਈਟਾਂ ਕੈਂਸਲ ਕਰਨ ਨਾਲ ਇਹ ਸਾਰਾ ਜਿਹੜਾ ਰਫੜ ਹੈ ਉਹ ਸ਼ੁਰੂ ਹੋਇਆ, ਸਾਰੀ ਪਰੇਸ਼ਾਨੀ ਜਿਹੜੀ ਸ਼ੁਰੂ ਹੋਈ। ਤੇ ਹੁਣ ਹੁਣ ਇਹ ਵੀ ਖਬਰਾਂ ਨੇ ਕਿ ਸਰਕਾਰ ਇੰਡੀਗੋ ਤੇ ਭਾਰੀ ਪੈਨਲਟੀ ਵੀ ਲਾ ਸਕਦੀ ਹੈ। ਕਈ ਖੇਤਰਾਂ ਦੇ ਵਿੱਚ ਇੰਡੀਗੋ ਦੀਆਂ ਉਡਾਨਾਂ ਨੂੰ ਸਰਕਾਰ ਬੰਦ ਵੀ ਕਰ ਸਕਦੀ ਹੈ। ਜਿੱਥੇ ਪੂਰਾ ਸਟਾਫ ਹੋਏਗਾ ਉੱਥੇ ਹੀ ਉਡਾਨ ਦੀ ਇਜਾਜ਼ਤ ਹੋਏਗੀ। ਦੱਸ ਦਈਏ ਕਿ ਇਸ ਸਾਰੇ ਸੰਕਟ ਦਾ ਕਾਰਨ ਇੰਡੀਗੋ ਦੇ ਵਿੱਚ ਸਟਾਫ ਦੀ ਕਮੀ ਹੈ, ਜਿਸ ਨੂੰ ਦੇਖਦਿਆਂ ਇੰਡੀਗੋ ਨੇ ਐਫ ਡੀ ਟੀ ਐਲ ਨਿਯਮ ਲਾਗੂ ਕੀਤੇ ਸੀ, ਪਰ ਇਹਨਾਂ ਦੇ ਸਹੀ ਢੰਗ ਨਾਲ ਲਾਗੂ ਨਾ ਹੋਣ ਕਰਕੇ ਇਹ ਸਮੱਸਿਆ ਪੈਦਾ ਹੋ ਗਈ।
मैं पठानकोट से आया हूँ तो त्रिपुरा जाऊँगा।
हम्म कब की फ्लाइट थी और अभी क्या कंफर्मेशन है, क्या बोल रहे हैं?
मेरी वो मतलब वो कल की थी, तो अभी आज की इन्होंने बोला था, आज वो करीब बारह पचपन पे बोला था, तो वो अभी डिले है, डिले हो गया, इसलिए उन्होंने बोला अभी थ्री थर्टी फाइव बोला है, तो अभी देखता हूँ पूछ के क्या बोलते हैं।
अच्छा, आप कल भी आए थे?
हाँ, कल भी आया था।
कल कैंसिल हो गई थी?
हाँ हाँ, कल वाली कैंसिल हो गई थी, आज बोला था इन्होंने।
अच्छा,
ना, मैं अकेला हूँ।
क्या क्या समझो कितना जरूरी हो जाता है कि कंफर्मेशन
जरूरी है, मैं तो अगर फौज में हूँ तो मुझे तो उधर जाना जरूरी है ना टाइम पे। मैं जैसे छुट्टी आया था अपना, तो छुट्टी जाके उधर जाके तो ज्वाइनिंग करना है ना, तो वही है, अभी उधर तो जाना जरूरी है।
ਉਦੈਪੁਰ ਦੇ ਅੱਠ ਤਰੀਕ ਤੋਂ, ਤੇ ਹੁਣ ਸਾਨੂੰ ਉਹਦੀ ਪਰੇਸ਼ਾਨੀ ਹੋ ਰਹੀ ਵੀ ਅਸੀਂ ਉਹਦਾ ਕੀ ਹੱਲ ਉਹਦਾ ਕਰੀਏ, ਤੇ ਉਹਨਾਂ ਹਾਲੇ ਕੁਝ ਡਿਸਕਲੋਜ਼ ਕਰ ਨਹੀਂ ਰਹੇ ਹਾਲੇ ਤੱਕ। ਬਹੁਤ ਬਹੁਤ ਜ਼ਿਆਦਾ ਜ਼ਰੂਰੀ। ਹੁਣ ਦੇਖੋ, ਜਿਨ੍ਹਾਂ ਦੇ ਪ੍ਰੀ ਪਲਾਨ ਪ੍ਰੋਗਰਾਮ ਬਣੇ ਹੋਏ ਨੇ, ਉਹ ਸਾਰੇ ਸਾਡੇ ਖਰਾਬ ਹੋ ਰਹੇ ਨੇ। ਰੀਸ਼ਡਿਊਲ ਸਾਨੂੰ ਕਰਨੇ ਕਰਨੇ ਪੈਣਗੇ ਹੁਣ, ਜਾਂ ਹੁਣ ਬਾਏ ਰੋਡ ਅਸੀਂ ਜਾਵਾਂਗੇ ਤੇ ਹਜ਼ਾਰ ਕਿਲੋਮੀਟਰ ਤੋਂ ਪੈਂਦਾ ਸਾਨੂੰ ਅੰਮ੍ਰਿਤਸਰ ਤੋਂ, ਤੇ ਅਸੀਂ ਹੁਣ ਉਹ ਦੇਖ ਰਹੇ ਹਾਂ ਵੀ ਸਾਡਾ ਕੀ ਹੈ ਸੋਲੂਸ਼ਨ ਕਰਦੇ ਨੇ ਜੀ।
ਕਿੰਨੇ ਲੋਕ ਨੇ ਤੁਸੀਂ, ਕਿੰਨੇ ਲੋਕ ਆਏ ਸੀ?
ਅਸੀਂ ਦੋ ਜਣੇ ਹੈਗੇ ਆ, ਮੈਂ ਔਰ ਮੇਰੀ ਵਾਈਫ ਨੇ ਜਾਣਾ।
ਹਾਂ, ਤੇ ਉਹ ਹਾਂਜੀ, ਤੇ ਜਾਣਾ ਕਿੱਥੇ ਤੁਸੀਂ?
ਹਾਂਜੀ, ਅਸੀਂ ਉਦੈਪੁਰ ਜਾਣਾ।
ਉਦੈਪੁਰ ਜਾਣਾ। ਤੇ ਹੁਣ ਕੀ ਕਹਿੰਦੇ ਨੇ?
ਹਾਲੇ ਤੱਕ ਸਾਨੂੰ ਕੋਈ ਕੰਫਰਮੇਸ਼ਨ ਦਿੱਤੀ ਨਹੀਂ, ਹੁਣ ਦੇਖਦੇ ਹਾਂ, ਕਹਿ ਰਹੇ ਨੇ ਪਤਾ ਕਰਕੇ ਦੱਸ ਰਹੇ ਹਾਂ।
ਤੇ ਜੇ ਨਹੀਂ ਹੁੰਦੀ ਤੇ ਫੇਰ?
ਨਹੀਂ ਹੁੰਦੀ ਤੇ ਫਿਰ ਬਾਈ ਰੋਡ ਆਪਸ਼ਨ ਹੈ ਸਾਡੇ ਕੋਲ, ਹੋਰ ਤਾਂ ਕੋਈ ਆਪਸ਼ਨ ਨਹੀਂ ਹੈਗੀ।
कोई अपील करना चाहोगे कि पहला इन्फॉर्मेशन
ਅਪੀਲ ਤੇ ਇਹ ਵੀ ਸਾਨੂੰ ਘੱਟੋ ਘੱਟ ਕੰਫਰਮੇਸ਼ਨ ਦੇ ਦੇਣ ਵੀ ਅਸੀਂ ਕਿਵੇਂ ਕਰੀਏ ਹੁਣ ਅੱਗੇ।
सरकार के, हिंदुस्तान की सरकार के बीस विमान हैं, उसमें से बारह डाउन है। क्यों? खराबी है, टेक्निकल रीजंस हैं, पैसे नहीं हैं मरम्मत कराने के लिए जहाज को। तो ये देश के हालात हैं। सरकार से गुजारिश करना चाहूंगा, हर लोगों के त्योहार हैं, नया साल आ रहा है, लोगों ने इधर उधर जाना है, प्लीज भाई इसमें ऊपर तवज्जो दीजिए। अमृतकाल के समय में ऐसा नहीं होना चाहिए।
सो जो um, लोगों ने रिएक्ट किया, जिस तरह से लड़ाई झगड़े हो रहे थे, I think it's very very unfortunate. ये वो स्टाफ है सर्विस इंडस्ट्री का जो हम लोगों का ध्यान रखता है, हमेशा उनके चेहरे पर स्माइल्स रहती हैं, चाहे वो इन फ्लाइट क्रू की बात करें या ऑन ग्राउंड क्रू की बात करें, हम एस्कॉर्ट करते हैं, ध्यान रखते हैं सब लोगों का। सो I think हमारी रिस्पॉन्सिबिलिटी बनती है, जब मुश्किल आती है उन पर तो हम भी उनका साथ दें।
ਤੇ ਅਗਲੀ ਖਬਰ ਬ੍ਰੇਕਿੰਗ ਨੰਬਰ ਦੋ, ਹਰਕ ਸਿੰਘ ਰਾਵਤ ਦੇ ਬਾਰਾਂ ਵਜੇ ਵਾਲੇ ਬਿਆਨ ਨੇ ਬਵਾਲ ਮਚਾਇਆ ਹੋਇਆ। ਹੁਣ ਆਮ ਆਦਮੀ ਪਾਰਟੀ ਨੇ ਕਾਂਗਰਸ ਤੇ ਸਵਾਲ ਚੱਕੇ ਨੇ ਔਰ ਕਿਹਾ ਹੈ ਆਪ ਨੇ ਕਿ ਸਿੱਖਾਂ ਦਾ ਮਜ਼ਾਕ ਉਡਾਉਣਾ ਕਾਂਗਰਸ ਦਾ ਸੁਭਾਅ ਹੈ। ਰਾਜਾ ਵੜਿੰਗ ਨੇ ਵੀ ਉਹਨਾਂ ਕਿਹਾ ਕਿ ਸਿੱਖ ਬੱਚਿਆਂ ਦਾ ਮਜ਼ਾਕ ਉਡਾਇਆ ਸੀ। ਰਾਹੁਲ ਗਾਂਧੀ ਸਣੇ ਪੰਜਾਬ ਕਾਂਗਰਸ ਤੋਂ ਮਾਫੀ ਦੀ ਮੰਗ ਕੀਤੀ ਹੈ ਆਮ ਆਦਮੀ ਪਾਰਟੀ ਨੇ। ਹਰਕ ਸਿੰਘ ਰਾਵਤ ਨੂੰ ਉਹਨਾਂ ਕਿਹਾ ਕਿ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਇਆ ਜਾਵੇ। ਕਾਂਗਰਸ ਆਗੂ ਹਰਕ ਸਿੰਘ ਰਾਵਤ ਨੂੰ ਉਹਨਾਂ ਕਿਹਾ ਕਿ ਇਤਿਹਾਸ ਦੀ ਜਾਣਕਾਰੀ ਨਹੀਂ, ਪਹਿਲਾਂ ਉਹ ਬਾਰਾਂ ਵਜੇ ਦਾ ਇਤਿਹਾਸ ਪੜ੍ਹ ਲੈਣ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਇਸੇ ਕਾਂਗਰਸ ਨੇ ਗੁਰੂ ਘਰਾਂ ਤੇ ਤੋਪਾਂ ਚਲਾਈਆਂ ਸੀ ਤੇ ਸਮੇਂ-ਸਮੇਂ ਤੇ ਸਿੱਖਾਂ ਨੂੰ ਅਪਮਾਨਿਤ ਕਰਨ ਦਾ ਕੰਮ ਕੀਤਾ। ਉਧਰ ਬੀਜੇਪੀ ਨੇ ਵੀ ਹਰਕ ਸਿੰਘ ਰਾਵਤ ਤੇ ਸਿੱਖਾਂ ਦੇ ਅਪਮਾਨ ਕਰਨ ਦੇ ਇਲਜ਼ਾਮ ਲਾਏ। ਪਰੰਪਰਾ ਤੇ ਆਸਥਾ ਦਾ ਮਜ਼ਾਕ ਉਡਾਉਣਾ ਉਹਨਾਂ ਕਿਹਾ ਕਿ ਕਾਂਗਰਸ ਦੀ ਆਦਤ ਹੈ। ਆਰਪੀ ਸਿੰਘ ਨੇ ਕਿਹਾ ਕਿ ਹਰਕ ਸਿੰਘ ਦਾ ਬਿਆਨ ਕਾਂਗਰਸ ਦੀ ਸੋਚ ਨੂੰ ਦਰਸਾਉਂਦਾ ਹੈ ਔਰ ਇਸ ਬਿਆਨ ਨਾਲ ਸਿੱਖਾਂ ਦੀ ਬਹਾਦਰੀ, ਸੰਘਰਸ਼ ਤੇ ਸ਼ਹਾਦਤ ਨੂੰ ਵੱਡੀ ਠੇਸ ਪਹੁੰਚੀ ਹੈ। ਅਜਿਹਾ ਬਿਆਨ ਚੁਰਾਸੀ ਦੇ ਕਾਲੇ ਦੌਰ ਦੀ ਯਾਦ ਦਿਵਾਉਂਦਾ ਹੈ। ਆਰਪੀ ਸਿੰਘ ਨੇ ਕਿਹਾ ਕਿ ਉੱਤਰਾਖੰਡ ਕਾਂਗਰਸ ਨੂੰ ਇਸ ਤੇ ਐਕਸ਼ਨ ਲੈਣਾ ਚਾਹੀਦਾ ਹੈ ਜਾਂ ਕਾਂਗਰਸ ਹਾਈ ਕਮਾਨ ਨੂੰ ਇਸ ਤੇ ਐਕਸ਼ਨ ਲੈਣਾ ਚਾਹੀਦਾ ਹੈ, ਕਿਉਂਕਿ ਹਰਕ ਸਿੰਘ ਰਾਵਤ ਉੱਤਰਾਖੰਡ ਕਾਂਗਰਸ ਦੇ ਵੱਡੇ ਆਗੂ ਨੇ। ਦੇਹਰਾਦੂਨ ਦੇ ਵਿੱਚ ਇੱਕ ਪ੍ਰਦਰਸ਼ਨ ਦੇ ਦੌਰਾਨ ਹਰਕ ਸਿੰਘ ਰਾਵਤ ਨੇ ਇਹ ਵਿਵਾਦਿਤ ਟਿੱਪਣੀ ਕੀਤੀ ਹੈ।
भारत एसोसिएशन जिंदाबाद, जिंदाबाद, जिंदाबाद। हाथ खड़े करके सरदार जी, सब दोहराएंगे। भारत एसोसिएशन जिंदाबाद, जिंदाबाद, जिंदाबाद। हाथ खड़े करके सरदार जी, हाथ खड़े। बारह बारह बजे, बारह बजे, बारह सब दोहराएंगे। भारत एसोसिएशन जिंदाबाद, जिंदाबाद, जिंदाबाद। हाथ खड़े करके सरदार जी, हाथ खड़े। बारह बारह बजे, बारह बजे, बारह सब दोहराएंगे।
ਕਿ ਹਰਕ ਸਿੰਘ ਰਾਵਤ ਜੀ, ਬਾਰਾਂ ਵਜੇ ਦਾ ਇਤਿਹਾਸ ਪੜੋ। ਬਾਰਾਂ ਵਜੇ ਨਾ ਵੱਜਦੇ ਨਾ ਸਿੱਖਾਂ ਦੇ ਤੇ ਤੁਹਾਡਾ ਇਸ ਦੇਸ਼ ਦਾ ਧਰਮ ਕਲਚਰ ਅੱਜ ਬਦਲਿਆ ਹੋਣਾ ਸੀ। ਇਸ ਦੇਸ਼ ਦੀਆਂ ਧੀਆਂ ਭੈਣਾਂ, ਕਿਉਂਕਿ ਸਿੱਖ ਦੂਜੇ ਦੀਆਂ ਧੀਆਂ ਭੈਣਾਂ ਵੀ ਆਪਣੀਆਂ ਸਮਝਦੇ ਆ, ਉਹ ਧੀਆਂ ਭੈਣਾਂ ਦੀ ਇੱਜ਼ਤ ਆਬਰੂ ਨਹੀਂ ਬਚਣੀ ਸੀ। ਅਬਦਾਲੀ ਟਕੇ ਟਕੇ ਤੇ ਵੇਚਦਾ ਸੀ ਕਾਬਲ 'ਚ। ਇਹ ਸਿੱਖਾਂ ਦਾ ਯੋਗਦਾਨ ਹੈ, ਇਹ ਸਿੱਖਾਂ ਦੇ ਬਾਰਾਂ ਵੱਜਦੇ ਆ। ਜਿਸ ਤਰੀਕੇ ਨਾਲ ਸਿੱਖ ਭਾਈਚਾਰੇ ਨੂੰ ਨਜ਼ਰਅੰਦਾਜ਼ ਹੀ ਨਹੀਂ, ਉਹਨਾਂ ਨੇ ਸਿੱਖ ਭਾਈਚਾਰੇ ਦਾ ਮਜ਼ਾਕ ਬਣਾਉਣ ਦੀ ਕੋਸ਼ਿਸ਼ ਕੀਤੀ, ਉਹਦੇ ਲਈ ਰਾਹੁਲ ਗਾਂਧੀ ਜੀ ਮਾਫੀ ਮੰਗਣ, ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਮਾਫੀ ਮੰਗਣ।
ਇਹਨਾਂ ਦੇ ਵੱਡੇ ਵਡੇਰਿਆਂ ਨੂੰ ਪੁੱਛ ਲੈਣਾ ਚਾਹੀਦਾ ਕਿ ਜਦੋਂ ਇੱਥੋਂ ਧਾੜਵੀ ਆ ਕੇ ਸਾਡੀ ਇੱਜ਼ਤ, ਸਾਡਾ ਮਾਣ, ਸਾਡੀ ਅਣਖ ਜਿਹੜੀ ਆ ਸਾਡੀਆਂ ਬਹੂ ਬੇਟੀਆਂ ਨੂੰ ਚੁੱਕ ਕੇ ਲੈ ਜਾਂਦੇ ਸੀ, ਤਾਂ ਇਹ ਸਿੱਖ ਹੀ ਸੀ ਜਿਹੜੇ ਬਾਰਾਂ ਵਜੇ ਜਾ ਕੇ ਹਮਲਾ ਕਰਕੇ ਉਹਨਾਂ ਨੂੰ ਛਡਾਉਂਦੇ ਰਹੇ ਆ। ਇਹ ਸਿੱਖਾਂ ਦਾ ਗੁਰਿੱਲਾ ਐਕਸ਼ਨ ਹੁੰਦਾ ਸੀ। ਰਾਵਤ ਜੀ, ਇਹ ਗੱਲ ਨੂੰ ਤੁਸੀਂ ਸਮਝੋ। ਇਹ ਗੱਲ ਠੀਕ ਆ ਕਿ ਇਸ ਦੇਸ਼ ਦੇ ਲੋਕਤੰਤਰ ਦਾ ਤੁਸੀਂ ਘਾਣ ਕੀਤਾ, ਸਿੱਖਾਂ ਦਾ ਕਤਲੇਆਮ ਕੀਤਾ, ਨਿਆਂ ਦਿਵਾਉਣ ਦੀ ਗੱਲ ਨਹੀਂ ਕੀਤੀ, ਪਰ ਅੱਜ ਤੁਹਾਡੇ ਹਾਲਾਤ ਕੀ ਨੇ, ਅੱਜ ਤੁਹਾਨੂੰ ਇਸ ਗੱਲ ਤੋਂ ਸਮਝ ਲੈਣੀ ਚਾਹੀਦੀ ਆ।
ਦਿੱਲੀ ਦੀਆਂ ਸੜਕਾਂ ਤੇ ਸਿੱਖ ਕਤਲੇਆਮ ਹੋਵੇ, ਇਹ ਸਾਰਾ ਕੁਝ ਕਾਂਗਰਸ ਨੇ ਕੀਤਾ ਕਰਾਇਆ। ਪਰ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਜਿਹੜੇ ਅੱਜ ਪੰਜਾਬ ਦੇ ਵਿੱਚ ਕਾਂਗਰਸ ਦੇ ਲੀਡਰ ਬੈਠੇ ਨੇ, ਇਹ ਕਿਉਂ ਚੁੱਪ ਨੇ? ਇਹ ਕਿਉਂ ਨਹੀਂ ਆਪਣੀ ਨੈਸ਼ਨਲ ਲੀਡਰਸ਼ਿਪ ਨਾਲ ਗੱਲ ਕਰਦੇ ਔਰ ਐਸੇ ਜਿਹੜੇ ਵਿਅਕਤੀ ਨੇ ਇਹਨਾਂ ਦੇ ਖਿਲਾਫ ਕਾਰਵਾਈ ਕਰਾਉਂਦੇ? ਇੱਥੋਂ ਤਾਂ ਸਪਸ਼ਟ ਹੋ ਜਾਂਦਾ ਨਾ ਕਿ ਇਸ ਜਮਾਤ ਹੀ ਉਸ 'ਚ ਬੈਠੇ ਨੇ ਜਿਹੜੀ ਸਿੱਖ ਵਿਰੋਧੀ ਹੈ। ਸੋ ਹਰਕ ਸਿੰਘ ਰਾਵਤ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਡਿਮਾਂਡ ਸ਼੍ਰੋਮਣੀ ਅਕਾਲੀ ਦਲ ਰੱਖਦਾ।
ਇਹ ਕੁਝ ਲੋਕ ਭਾਵਨਾਤਮਕ ਹੋ ਕੇ ਗਲਤ ਬਿਆਨ ਦੇ ਜਾਂਦੇ ਆ। ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਬਿਲਕੁਲ ਗਲਤ ਬਿਆਨ ਹੈ। ਪਾਰਟੀ ਸਖਤ ਨੋਟਿਸ ਲਊਗੀ ਇਹਦੇ ਉੱਤੇ ਔਰ ਉਹਦੇ ਤੇ ਸਖਤ ਕਾਰਵਾਈ ਕਰਾਉਣ ਦੀ ਅਸੀਂ ਪਾਰਟੀ ਤੋਂ ਮੰਗ ਕਰਾਂਗੇ।
ਤੇ ਪ੍ਰਤਾਪ ਸਿੰਘ ਬਾਜਵਾ ਨੇ ਚੋਣ ਕਮਿਸ਼ਨ ਦੇ ਨਾਲ ਅੱਜ ਮੁਲਾਕਾਤ ਕੀਤੀ ਹੈ। ਬਾਜਵਾ ਨੇ ਚੋਣ ਕਮਿਸ਼ਨ ਦੇ ਕੋਲ ਆਮ ਆਦਮੀ ਪਾਰਟੀ ਦੀ ਸ਼ਿਕਾਇਤ ਕੀਤੀ ਕਿ ਆਪ ਵੱਲੋਂ ਨਾਮਜ਼ਦਗੀਆਂ ਮੌਕੇ ਧੱਕਾ ਕੀਤਾ ਗਿਆ। ਆਪ ਵੱਲੋਂ ਕੀਤੀਆਂ ਧੱਕੇਸ਼ਾਹੀਆਂ ਬਾਰੇ ਉਹਨਾਂ ਕਿਹਾ ਕਿ ਅਸੀਂ ਕਮਿਸ਼ਨ ਨੂੰ ਜਾਣੂ ਕਰਵਾਇਆ ਕਿਉਂਕਿ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਧੱਕੇਸ਼ਾਹੀ ਹੋਈ ਹੈ। ਕਾਂਗਰਸੀ ਉਮੀਦਵਾਰਾਂ ਦੇ ਫਾਰਮ ਵੀ ਰੱਦ ਕੀਤੇ ਗਏ ਨੇ। ਬਾਜਵਾ ਨੇ ਕਿਹਾ ਕਿ ਸਾਨੂੰ ਉਮੀਦ ਹੈ ਕਿ ਚੋਣ ਕਮਿਸ਼ਨ ਕੋਈ ਨਾ ਕੋਈ ਕਾਰਵਾਈ ਜ਼ਰੂਰ ਕਰੇਗਾ।
ਇਸ ਟਾਈਮ ਸਾਰਿਆਂ ਨਾਲੋਂ ਵੱਧ ਜ਼ੋਰ ਇਸ ਗੱਲ ਦਾ ਲੱਗਦਾ ਕਿ ਨੋਮੀਨੇਸ਼ਨ ਅਸੀਂ ਆਪਣੀ ਕਿਸ ਤਰ੍ਹਾਂ ਦਾਇਰ ਕਰਨੀ ਹੈ ਤੇ ਕਾਗਜ਼ ਕਿਸ ਤਰ੍ਹਾਂ ਬਚਾਣੇ ਨੇ। ਇਹ ਪਹਿਲੀ ਡੈਮੋਕ੍ਰੇਸੀ ਮੇਰਾ ਖਿਆਲ ਹੈ, ਹਿੰਦੁਸਤਾਨ ਦੁਨੀਆ ਦੀ ਸਾਰਿਆਂ ਨਾਲੋਂ ਵੱਡੀ ਜਮਹੂਰੀਅਤ ਗਿਣੀ ਜਾਂਦੀ, ਲੋਕ ਰਾਜ ਗਿਣਿਆ ਜਾਂਦਾ। ਇਸ ਲੋਕ ਰਾਜ ਦੇ ਵਿੱਚ ਜਿਸੇ ਜਿੱਥੇ ਅਸੀਂ ਇੱਕੀਵੀਂ ਸੈਂਚੁਰੀ 'ਚ ਪਹੁੰਚ ਗਏ ਹਾਂ, ਤੁਹਾਡੇ ਐਮਐਲਏ ਜਿਹੜੇ ਨੇ ਆ ਪਿਛਲੇ ਦਿਨੀ ਆ ਘਨੌਰ ਵਾਲੇ, ਸਨੌਰ ਵਾਲੇ, ਸਮਾਣੇ ਵਾਲੇ, ਰਾਜਪੁਰੇ ਵਾਲੇ, ਡੇਰਾ ਬਸੀ ਵਾਲੇ ਗੁੰਡਾ ਨਾਚ।
ਤਰਨਤਾਰਨ ਜ਼ਿਲ੍ਹੇ 'ਚ ਸ- ਆਪ ਦੇ ਬਗੈਰ ਸਾਰਿਆਂ ਦੇ ਰੱਦ ਜ਼ਿਲ੍ਹੇ 'ਚ ਹੀ, ਉਵੇਂ ਹੀ ਗੁਰਦਾਸਪੁਰ 'ਚ ਰੱਦ ਸਾਰੇ, ਕਿ ਕਈ ਜ਼ਿਲ੍ਹਿਆਂ ਤੋਂ ਉਹਨਾਂ ਨੇ ਸਾਫ਼ ਹੀ ਕਰਤਾ, ਕਹਿੰਦੇ ਆਮ ਆਦਮੀ ਪਾਰਟੀ 'ਚ ਰੱਦ। ਇਹਦਾ ਮਤਲਬ ਕਾਂਗਰਸ ਦੇ, ਅਕਾ- ਅਕਾਲੀ ਦਲ ਦੇ, ਬੀਜੇਪੀ ਦੇ, ਕਿਸੇ ਹੋਰ ਪਾਰਟੀ ਦੇ ਨੁਮਾਇੰਦੇ ਸਾਰੇ ਹੀ, ਅ, ਇੰਨੇ ਅਨਪੜ੍ਹ ਹੈਗੇ, ਉਹ ਉਹਨੇ ਆਪਣੇ ਕਾਗਜ਼ ਹੀ ਸਹੀ ਨਹੀਂ ਕੀਤੇ। ਆ ਸਹੀ ਮੈਨੇ ਤੇ ਡੈਮੋਕ੍ਰੇਸੀ ਨੂੰ ਪਿੱਠ ਤੇ ਛੁਰਾ ਮਲਿਆ ਝਾੜੂ ਵਾਲਿਆਂ ਨੇ।
ਬਾ- ਡੇਰਾ ਬਾਬਾ ਨਾਨਕ ਕੀ ਹੋਇਆ? ਸਾਰ ਸੁਖਜਿੰਦਰ ਸਿੰਘ ਰੰਧਾਵਾ, ਉਹ ਉੱਥੇ ਉਹ ਜੋ ਹਾਲ ਹੋਇਆ, ਔਰ ਮੈਂ ਸਾਰਿਆਂ ਨੂੰ ਦੁੱਖ ਨਾਲ ਕਹਿਣ ਲੱਗਾ, ਉੱਥੇ ਪੱਗਾਂ ਲੱਥੀਆਂ, ਸੱਚਰ ਸਾਹਿਬ ਦੇ ਵੀ ਰਿਜੈਕਟ ਹੋ ਗਏ, ਅਟਾਰੀ ਵੀ ਹੋ ਗਏ। ਜਿਹੜਾ ਜਿਹੜਾ ਸਾਰਿਆਂ ਨਾਲੋਂ ਵਰਪਾਲ ਵਧੀਆ ਹਲਕਾ ਸੀਗਾ, ਉਹਨਾਂ ਨੇ ਨਾਮਜ਼ਦਗੀ ਜ਼ਿਲ੍ਹਾ ਪ੍ਰੀਸ਼ਦ ਦੀ ਉਡਾਈ ਦਿੱਤੀ। ਅਸੀਂ ਭਰਾਵਾਂ ਸਾਰਿਆਂ ਨੇ ਫੈਸਲਾ ਕਰ ਲਿਆ ਵੀ ਅਸੀਂ ਇਲੈਕਸ਼ਨ ਦਾ ਬਾਈਕਾਟ ਕਰਨ ਲੱਗੇ ਹਾਂ ਔਰ ਇਲੈਕਸ਼ਨ ਕਮਿਸ਼ਨ ਨੂੰ ਜਿਹੜੇ ਨਜਾਇਜ਼ ਪਰਚੇ ਹੁੰਦੇ ਉਹਦੇ ਵਿੱਚ ਆਪ ਸੁਓ ਮੋਟੋ ਨੋਟਿਸ ਲਵੋ।
ਸਾਡੀ ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਇਦਾਂ ਦੀ ਘਟਨਾ ਨਹੀਂ ਕੀਤੀ ਕਿ ਜਿੱਥੇ ਫਾਈਲਾਂ ਚੁੱਕ ਕੇ ਆਪਣੇ ਘਰੀ ਖੜੀਆਂ ਹੋਣ। ਕਾਂਗਰਸ ਤੇ ਅਕਾਲੀਆਂ ਕੋਲ ਉਮੀਦਵਾਰ ਨਹੀਂ ਸੀ ਹੈਗੇ, ਇਸ ਕਰਕੇ ਝੂਠੇ ਦੋਸ਼ ਲਾਉਣੇ, ਇਹ ਤਾਂ ਜੀ ਗੁੰਡਾਗਰਦੀ ਹੈ ਜੀ, ਇਹ ਇਦਾਂ ਹੈ ਜੀ।